ਬੀਤੇ ਦਿਨੀ ਰਾਜ ਗਾਇਕ ਪਦਮ ਸ਼੍ਰੀ ਹੰਸਰਾਜ ਹੰਸ ਦੇ ਪਤਨੀ ਦਾ ਦੇਹਾਂਤ ਹੋ ਗਿਆ ਸੀ, ਤਾਂ ਕਈ ਚਿਹਰੇ ਹੁਣ ਦੁੱਖ ਸਾਂਝਾ ਕਰਨ ਆ ਰਹੇ ਨੇ। ਤਾਂ Chandan Grewal ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਗਰੇਵਾਲ ਸਾਹਿਬ, ਬਹੁਤ ਦੁਖਦਾਈ ਘਟਨਾ ਹੋਈ ਹੈ।
ਬਿਲਕੁਲ ਬਿਲਕੁਲ।
ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਕੋਈ ਸ਼ਬਦ ਨਹੀਂ ਹੁੰਦੇ, ਸਿਰਫ ਅਹਿਸਾਸ ਹੀ ਬੰਦਾ ਕਰ ਸਕਦਾ ਹੈ ਇਸ ਦੁੱਖ ਦਾ, ਜਿਹੜਾ ਦੁੱਖਾਂ ਦਾ ਪਹਾੜ ਸਾਡੇ ਵੱਡੇ ਭਾਜੀ ਹੰਸ ਰਾਜ ਹੰਸ ਜੀ, ਜਿਹੜੇ ਮੈਂ ਸਮਝਦਾ ਕਿ ਮੇਰੇ ਦਿਲ ਦੇ ਬਹੁਤ ਨਜ਼ਦੀਕ ਨੇ ਔਰ ਮੈਂ ਇਕੱਲਾ ਹੀ ਨਹੀਂ, ਬਹੁਤ ਸਾਰੇ ਲੋਕਾਂ ਨਾਲ ਉਹਨਾਂ ਨੇ ਬਹੁਤ ਸਾਰਾ ਪਿਆਰ ਸਤਿਕਾਰ ਕਮਾਇਆ ਤੇ ਸਾਡਾ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਵੀ ਸਾਡੇ ਮਾਰਗਦਰਸ਼ਕ ਵੀ ਰਹੇ ਆ। ਤੇ ਦੁੱਖ ਦੀ ਇਸ ਘੜੀ ਦੇ ਵਿੱਚ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸੰਵੇਦਨਾ ਪ੍ਰਗਟ ਕਰਦਾ ਔਰ ਇਸ ਦੁੱਖ ਦਾ ਮੈਂ ਸਿਰਫ ਅਹਿਸਾਸ ਹੀ ਕਰ ਸਕਦਾ। ਆਪਾਂ ਸਾਰੇ ਜਿਹੜਾ ਪ੍ਰਮਾਤਮਾ ਵਾਹਿਗੁਰੂ ਉਹਨਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਇਸ ਦੁੱਖ ਦੀ ਘੜੀ 'ਚ ਮੈਂ ਸਮਝਦਾ ਪੂਰਾ ਸਮਾਜ, ਪੂਰਾ punjab ਉਹਨਾਂ ਦੇ ਨਾਲ ਹੈ।
ਤੁਸੀਂ ਅੰਦਰ ਜਾ ਕੇ ਮਿਲ ਕੇ ਆਏ ਹੋ, ਮੁਲਾਕਾਤ ਕਰਕੇ ਆਏ ਹੋ, ਅੰਦਰ ਘਰ ਦੇ ਕੀ ਹਾਲਾਤ ਨੇ? ਕੌਣ ਕੌਣ ਅੰਦਰ ਮੌਜੂਦ ਹੈ? ਉਹਨਾਂ ਦੇ ਬੇਟੇ ਅੰਦਰ ਮੌਜੂਦ ਨੇ?
ਜੀ, ਬੇਟੇ ਉਹਨਾਂ ਦੇ ਮੌਜੂਦ ਆ ਔਰ ਮੌਜੂਦ ਹੋਣੇ ਵੀ ਆ। ਪਰਿਵਾਰਿਕ ਤੌਰ ਦੇ ਉੱਤੇ ਬਹੁਤ ਜੁੜਾਅ ਸੀਗਾ ਉਹਨਾਂ ਦਾ ਆਪਸ ਦੇ ਵਿੱਚ ਤੇ ਕਿਤੇ ਨਾ ਕਿਤੇ ਚਲੋ ਸਾਡੇ ਨਾਲ ਵੀ ਥੋੜਾ ਬਹੁਤਾ ਗਾਹੇ ਬਗਾਹੇ ਅਸੀਂ ਵੀ ਸਮਾਂ ਕੱਢ ਕੇ ਮਿਲਣ ਆਉਂਦੇ ਰਹੇ।
ਕਿੰਨੀ ਕੁ ਪੁਰਾਣੀ ਸਾਂਝ ਹੈ ਤੁਹਾਡੀ ਇਹਨਾਂ ਨਾਲ?
ਨਹੀਂ, ਕਾਫੀ ਸਾਡੀ ਮੇਰੇ ਖਿਆਲ 2005-6 ਤੋਂ ਅਸੀਂ ਮਤਲਬ ਹੰਸ ਭਾਈ ਦੇ ਮਤਲਬ ਨਿੱਘ 'ਚ ਰਹੇ ਹਾਂ, ਤੋਂ ਬਹੁਤ ਦੁੱਖ ਹੈ। Thank you.
ਬੀਤੇ ਦਿਨੀ ਰਾਜ ਗਾਇਕ ਪਦਮ ਸ਼੍ਰੀ ਹੰਸਰਾਜ ਹੰਸ ਦੇ ਪਤਨੀ ਦਾ ਦੇਹਾਂਤ ਹੋ ਗਿਆ ਸੀ, ਤਾਂ ਕਈ ਚਿਹਰੇ ਹੁਣ ਦੁੱਖ ਸਾਂਝਾ ਕਰਨ ਆ ਰਹੇ ਨੇ। ਤਾਂ Chandan Grewal ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਗਰੇਵਾਲ ਸਾਹਿਬ, ਬਹੁਤ ਦੁਖਦਾਈ ਘਟਨਾ ਹੋਈ ਹੈ।
ਬਿਲਕੁਲ ਬਿਲਕੁਲ।
ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਕੋਈ ਸ਼ਬਦ ਨਹੀਂ ਹੁੰਦੇ, ਸਿਰਫ ਅਹਿਸਾਸ ਹੀ ਬੰਦਾ ਕਰ ਸਕਦਾ ਹੈ ਇਸ ਦੁੱਖ ਦਾ, ਜਿਹੜਾ ਦੁੱਖਾਂ ਦਾ ਪਹਾੜ ਸਾਡੇ ਵੱਡੇ ਭਾਜੀ ਹੰਸ ਰਾਜ ਹੰਸ ਜੀ, ਜਿਹੜੇ ਮੈਂ ਸਮਝਦਾ ਕਿ ਮੇਰੇ ਦਿਲ ਦੇ ਬਹੁਤ ਨਜ਼ਦੀਕ ਨੇ ਔਰ ਮੈਂ ਇਕੱਲਾ ਹੀ ਨਹੀਂ, ਬਹੁਤ ਸਾਰੇ ਲੋਕਾਂ ਨਾਲ ਉਹਨਾਂ ਨੇ ਬਹੁਤ ਸਾਰਾ ਪਿਆਰ ਸਤਿਕਾਰ ਕਮਾਇਆ ਤੇ ਸਾਡਾ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਵੀ ਸਾਡੇ ਮਾਰਗਦਰਸ਼ਕ ਵੀ ਰਹੇ ਆ। ਤੇ ਦੁੱਖ ਦੀ ਇਸ ਘੜੀ ਦੇ ਵਿੱਚ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸੰਵੇਦਨਾ ਪ੍ਰਗਟ ਕਰਦਾ ਔਰ ਇਸ ਦੁੱਖ ਦਾ ਮੈਂ ਸਿਰਫ ਅਹਿਸਾਸ ਹੀ ਕਰ ਸਕਦਾ। ਆਪਾਂ ਸਾਰੇ ਜਿਹੜਾ ਪ੍ਰਮਾਤਮਾ ਵਾਹਿਗੁਰੂ ਉਹਨਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਇਸ ਦੁੱਖ ਦੀ ਘੜੀ 'ਚ ਮੈਂ ਸਮਝਦਾ ਪੂਰਾ ਸਮਾਜ, ਪੂਰਾ punjab ਉਹਨਾਂ ਦੇ ਨਾਲ ਹੈ।
ਤੁਸੀਂ ਅੰਦਰ ਜਾ ਕੇ ਮਿਲ ਕੇ ਆਏ ਹੋ, ਮੁਲਾਕਾਤ ਕਰਕੇ ਆਏ ਹੋ, ਅੰਦਰ ਘਰ ਦੇ ਕੀ ਹਾਲਾਤ ਨੇ? ਕੌਣ ਕੌਣ ਅੰਦਰ ਮੌਜੂਦ ਹੈ? ਉਹਨਾਂ ਦੇ ਬੇਟੇ ਅੰਦਰ ਮੌਜੂਦ ਨੇ?
ਜੀ, ਬੇਟੇ ਉਹਨਾਂ ਦੇ ਮੌਜੂਦ ਆ ਔਰ ਮੌਜੂਦ ਹੋਣੇ ਵੀ ਆ। ਪਰਿਵਾਰਿਕ ਤੌਰ ਦੇ ਉੱਤੇ ਬਹੁਤ ਜੁੜਾਅ ਸੀਗਾ ਉਹਨਾਂ ਦਾ ਆਪਸ ਦੇ ਵਿੱਚ ਤੇ ਕਿਤੇ ਨਾ ਕਿਤੇ ਚਲੋ ਸਾਡੇ ਨਾਲ ਵੀ ਥੋੜਾ ਬਹੁਤਾ ਗਾਹੇ ਬਗਾਹੇ ਅਸੀਂ ਵੀ ਸਮਾਂ ਕੱਢ ਕੇ ਮਿਲਣ ਆਉਂਦੇ ਰਹੇ।
ਕਿੰਨੀ ਕੁ ਪੁਰਾਣੀ ਸਾਂਝ ਹੈ ਤੁਹਾਡੀ ਇਹਨਾਂ ਨਾਲ?
ਨਹੀਂ, ਕਾਫੀ ਸਾਡੀ ਮੇਰੇ ਖਿਆਲ 2005-6 ਤੋਂ ਅਸੀਂ ਮਤਲਬ ਹੰਸ ਭਾਈ ਦੇ ਮਤਲਬ ਨਿੱਘ 'ਚ ਰਹੇ ਹਾਂ, ਤੋਂ ਬਹੁਤ ਦੁੱਖ ਹੈ। Thank you.
ਬੀਤੇ ਦਿਨੀ ਰਾਜ ਗਾਇਕ ਪਦਮ ਸ਼੍ਰੀ ਹੰਸਰਾਜ ਹੰਸ ਦੇ ਪਤਨੀ ਦਾ ਦੇਹਾਂਤ ਹੋ ਗਿਆ ਸੀ, ਤਾਂ ਕਈ ਚਿਹਰੇ ਹੁਣ ਦੁੱਖ ਸਾਂਝਾ ਕਰਨ ਆ ਰਹੇ ਨੇ। ਤਾਂ Chandan Grewal ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ।
Grewal ਸਾਹਿਬ, ਬਹੁਤ ਦੁਖਦਾਈ ਘਟਨਾ ਹੋਈ ਹੈ।
ਬਿਲਕੁਲ ਬਿਲਕੁਲ।
ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਕੋਈ ਸ਼ਬਦ ਨਹੀਂ ਹੁੰਦੇ, ਸਿਰਫ ਅਹਿਸਾਸ ਹੀ ਬੰਦਾ ਕਰ ਸਕਦਾ ਹੈ ਇਸ ਦੁੱਖ ਦਾ, ਜਿਹੜਾ ਦੁੱਖਾਂ ਦਾ ਪਹਾੜ ਸਾਡੇ ਵੱਡੇ ਭਾਜੀ ਹੰਸਰਾਜ ਹੰਸ ਜੀ, ਜਿਹੜੇ ਮੈਂ ਸਮਝਦਾ ਕਿ ਮੇਰੇ ਦਿਲ ਦੇ ਬਹੁਤ ਨਜ਼ਦੀਕ ਨੇ ਔਰ ਮੈਂ ਇਕੱਲਾ ਹੀ ਨਹੀਂ, ਬਹੁਤ ਸਾਰੇ ਲੋਕਾਂ ਨਾਲ ਉਹਨਾਂ ਨੇ ਬਹੁਤ ਸਾਰਾ ਪਿਆਰ ਸਤਿਕਾਰ ਕਮਾਇਆ ਤੇ ਸਾਡਾ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਵੀ ਸਾਡੇ ਮਾਰਗਦਰਸ਼ਕ ਵੀ ਰਹੇ ਆ। ਤੇ ਦੁੱਖ ਦੀ ਇਸ ਘੜੀ ਦੇ ਵਿੱਚ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸੰਵੇਦਨਾ ਪ੍ਰਗਟ ਕਰਦਾ ਔਰ ਇਸ ਦੁੱਖ ਦਾ ਮੈਂ ਸਿਰਫ ਅਹਿਸਾਸ ਹੀ ਕਰ ਸਕਦਾ। ਆਪਾਂ ਸਾਰੇ ਜਿਹੜਾ ਪ੍ਰਮਾਤਮਾ ਵਾਹਿਗੁਰੂ ਉਹਨਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਇਸ ਦੁੱਖ ਦੀ ਘੜੀ 'ਚ ਮੈਂ ਸਮਝਦਾ ਪੂਰਾ ਸਮਾਜ, ਪੂਰਾ ਪੰਜਾਬ ਉਹਨਾਂ ਦੇ ਨਾਲ ਹੈ।
ਤੁਸੀਂ ਅੰਦਰ ਜਾ ਕੇ ਮਿਲ ਕੇ ਆਏ ਹੋ, ਮੁਲਾਕਾਤ ਕਰਕੇ ਆਏ ਹੋ, ਅੰਦਰ ਘਰ ਦੇ ਕੀ ਹਾਲਾਤ ਨੇ? ਕੌਣ ਕੌਣ ਅੰਦਰ ਮੌਜੂਦ ਹੈ? ਉਹਨਾਂ ਦੇ ਬੇਟੇ ਅੰਦਰ ਮੌਜੂਦ ਨੇ?
ਜੀ, ਬੇਟੇ ਉਹਨਾਂ ਦੇ ਮੌਜੂਦ ਆ ਔਰ ਮੌਜੂਦ ਹੋਣੇ ਵੀ ਆ। ਪਰਿਵਾਰਿਕ ਤੌਰ ਦੇ ਉੱਤੇ ਬਹੁਤ ਜੁੜਾਅ ਸੀਗਾ ਉਹਨਾਂ ਦਾ ਆਪਸ ਦੇ ਵਿੱਚ ਤੇ ਕਿਤੇ ਨਾ ਕਿਤੇ ਚਲੋ ਸਾਡੇ ਨਾਲ ਵੀ ਥੋੜਾ ਬਹੁਤਾ ਗਾਹੇ ਬਗਾਹੇ ਅਸੀਂ ਵੀ ਸਮਾਂ ਕੱਢ ਕੇ ਮਿਲਣ ਆਉਂਦੇ ਰਹੇ।
ਕਿੰਨੀ ਕੁ ਪੁਰਾਣੀ ਸਾਂਝ ਹੈ ਤੁਹਾਡੀ ਇਹਨਾਂ ਨਾਲ?
ਨਹੀਂ, ਕਾਫੀ ਸਾਡੀ ਮੇਰੇ ਖਿਆਲ 2005-6 ਤੋਂ ਅਸੀਂ ਮਤਲਬ ਹੰਸ ਭਾਈ ਦੇ ਮਤਲਬ ਨਿੱਘ 'ਚ ਰਹੇ ਹਾਂ, ਤੋਂ ਬਹੁਤ ਦੁੱਖ ਹੈ। Thank you.